ਮੋਗਾ ਪੁਲਿਸ ਨੇ ਨਸ਼ੀਲੇ ਪਦਾਰਥਾਂ ਦੇ ਕਾਰੋਬਾਰ ਵਿਰੁੱਧ ਕਾਰਵਾਈ ਕੀਤੀ ਹੈ। ਮੋਗਾ ਸੀਆਈਏ ਸਟਾਫ ਨੇ ਗੁਪਤ ਸੂਚਨਾ ਦੇ ਆਧਾਰ ਤੇ ਮੋਗਾ ਦੇ ਸੰਧੂਆਂਵਾਲਾ ਰੋਡ ਤੇ ਇੱਕ ਵਿਅਕਤੀ ਨੂੰ ਢਾਈ ਸੌ ਗ੍ਰਾਮ ਹੈਰੋਇਨ ਤੇ ਇੱਕ ਮੋਟਰਸਾਈਕਲ ਸਮੇਤ ਗ੍ਰਿਫਤਾਰ ਕੀਤਾ। ਇਸ ਮਾਮਲੇ 'ਚ ਜਾਣਕਾਰੀ ਦਿੰਦੇ ਹੋਏ ਮੋਗਾ ਦੇ ਐਸਪੀਡੀ ਬਾਲ ਕ੍ਰਿਸ਼ਨ ਸਿੰਗਲਾ ਨੇ ਦੱਸਿਆ ਕਿ ਇੱਕ ਖਾਸ ਮੁਖਬਰ ਦੀ ਸੂਚਨਾ ਦੇ ਆਧਾਰ ਤੇ ਮੋਗਾ ਸੀਆਈਏ ਸਟਾਫ ਨੇ ਮੋਗਾ ਦੇ ਸੰਧੂਆਂਵਾਲਾ ਰੋਡ ਤੋਂ ਸੰਨੀ ਨਾਮ ਦੇ ਇੱਕ ਵਿਅਕਤੀ ਨੂੰ ਢਾਈ ਸੌ ਗ੍ਰਾਮ ਹੈਰੋਇਨ ਤੇ ਇੱਕ ਮੋਟਰਸਾਈਕਲ ਸਮੇਤ ਗ੍ਰਿਫਤਾਰ ਕੀਤਾ ਹੈ। ਦੋਸ਼ੀ ਨੂੰ ਮੌਕੇ ਤੇ ਹੀ ਗ੍ਰਿਫਤਾਰ ਕਰ ਲਿਆ ਗਿਆ ਤੇ ਹੈਰੋਇਨ ਜ਼ਬਤ ਕਰ ਲਈ ਗਈ ਤੇ ਸਿਟੀ ਸਾਊਥ ਪੁਲਿਸ ਸਟੇਸ਼ਨ ਵੱਲੋਂ ਤੇ ਸਿਟੀ ਸਾਊਥ ਪੁਲਿਸ ਸਟੇਸ਼ਨ ਵਿਖੇ ਐਨਡੀਪੀਐਸ ਐਕਟ ਦੇ ਤਹਿਤ ਮਾਮਲਾ ਦਰਜ ਕਰ ਲਿਆ ਗਿਆ ਹੈ। ਦੱਸ ਦਈਏ ਕਿ ਸਨੀ ਫਿਰੋਜ਼ਪੁਰ ਜ਼ਿਲ੍ਹੇ ਦਾ ਰਹਿਣ ਵਾਲਾ ਹੈ ਤੇ ਪਿਛਲੇ ਕੁਝ ਦਿਨਾਂ ਤੋਂ ਮੋਗਾ 'ਚ ਕਿਰਾਏ ਦੇ ਮਕਾਨ 'ਚ ਰਹਿ ਕੇ ਨਸ਼ਿਆਂ ਦੀ ਤਸਕਰੀ ਕਰ ਰਿਹਾ ਸੀ। ਅੱਜ ਸੋਮਵਾਰ ਨੂੰ ਮੁਲਜ਼ਮ ਨੂੰ ਅਦਾਲਤ 'ਚ ਪੇਸ਼ ਕਰਕੇ ਰਿਮਾਂਡ ਲਿਆ ਜਾਵੇਗਾ ਤਾਂ ਜੋ ਇਸ ਮਾਮਲੇ 'ਚ ਹੋਰ ਖੁਲਾਸੇ ਹੋ ਸਕਣ।
ਸਰ, ਜਾਣਕਾਰੀ ਦਿਓ ਸਰ, ਅੱਜ ਜੋ ਪ੍ਰੈਸ ਕਾਨਫਰੰਸ ਰੱਖੀ ਗਈ ਸਰ, ਕਿਆ?
ਹਾਂ, ਅੱਜ ਜਿਸ ਸੀਆਈਏ ਸਟਾਫ ਵੱਲੋਂ ਇੱਕ ਵਧੀਆ ਰਿਕਵਰੀ ਹੋਈ ਹੈ, ਜੋ ਪੰਜਾਬ ਸਰਕਾਰ ਵੱਲੋਂ ਇੱਕ ਨਸ਼ਿਆਂ ਵਿਰੁੱਧ ਜਿਹੜਾ ਯੁੱਧ ਛੇੜਿਆ ਹੋਇਆ, ਉਸ ਦੇ ਤਹਿਤ ਹੀ ਅਸੀਂ ਇੱਕ ਜਿਹੜਾ ਹੈਗਾ ਸੰਨੀ ਪੁੱਤਰ ਤਰਸੇਮ ਲਾਲ ਪੁੱਤਰ ਚਮਨ ਲਾਲ, ਜੋ ਪਹਿਲਾਂ ਜੀਰੇ ਦਾ ਰਹਿਣ ਵਾਲਾ ਸੀ, ਹੁਣ ਇਹ ਮੋਗੇ 'ਚ ਇਹਨੇ ਰਿਹਾਇਸ਼ ਲਈ ਹੋਈ ਸੀ ਤੇ ਇੱਥੇ ਰਹਿ ਕੇ ਇਹ ਨਸ਼ੇ ਦਾ ਕਾਰੋਬਾਰ ਇਹਨੇ ਸ਼ੁਰੂ ਕੀਤਾ ਹੋਇਆ ਸੀ। ਇਸ ਦੇ ਤਹਿਤ ਹੀ ਸੀਆਈਏ ਪੁਲਿਸ ਨੂੰ ਜੋ ਇਨਫੋਰਮੇਸ਼ਨ ਮਿਲੀ ਹੈਗੀ ਇਹ ਕਿ ਇਹ ਇੱਥੇ ਮੋਗੇ ਏਰੀਏ 'ਚ ਇਹ ਇੱਕ ਆਪਣਾ ਨਸ਼ੇ ਦਾ ਕੰਮ ਇਹਨੇ ਸ਼ੁਰੂ ਕੀਤਾ ਹੋਇਆ, ਤੇ ਉਸ ਦੇ ਤਹਿਤ ਹੀ ਅਸੀਂ ਆਪਣੇ ਮੋਗਾ ਪੁਲਿਸ ਨੇ ਕਾਰਵਾਈ ਕਰਦੇ ਹੋਏ ਇਹਦੇ ਕੋਲੋਂ ਦੋ ਸੌ ਪੰਜਾਹ ਗ੍ਰਾਮ ਹੈਰੋਇਨ, ਇੱਕ ਮੋਟਰਸਾਈਕਲ ਜਿਸ ਦਾ ਨੰਬਰ ਪੀ ਬੀ ਉਨੱਤੀ ਉਨਾਸੀ ਇਕਿਆਸੀ ਹੈਗਾ, ਇਸ ਨੂੰ ਅਸੀਂ ਰੈਡ ਹੈਂਡਲੀ ਐਪਰੀਹੈਂਡ ਕੀਤਾ ਤੇ ਅਰੈਸਟ ਕੀਤੀ ਹੈ। ਉਸ ਦੇ ਤਹਿਤ ਹੀ ਅਸੀਂ ਐਫ ਆਈ ਆਰ ਨੰਬਰ ਜਿਹੜੀ ਹੈਗੀ ਹੈ, ਕਿੰਨੀ ਰਜਿਸਟਰ ਕੀਤੀ ਹੈ, ਐਫ ਆਈ ਆਰ ਨੰਬਰ ਨੱਬੇ ਇਹ ਨੱਬੇ ਜਿਹੜੀ ਹੈਗੀ ਹੈ ਥਾਣਾ ਥਾਣਾ ਸਿਟੀ ਸਾਊਥ ਇਹ ਰਜਿਸਟਰ ਕੀਤੀ।
ਕੋਈ ਡਰੱਗ ਮਨੀ ਵੀ ਬਰਾਮਦ ਹੋਈ?
ਅਹ ਇਹਦੇ ਵਿੱਚ ਹੈ ਡਰੱਗ ਮਨੀ ਨਹੀਂ ਬਰਾਮਦ ਹੋਈ ਹੈਗੀ। ਅਸੀਂ ਫਰਦਰ ਇਨਵੈਸਟੀਗੇਸ਼ਨ ਕਰਦੇ ਪਏ ਹਾਂ ਕਿ ਇਹਦਾ ਬੈਕਗ੍ਰਾਉਂਡ ਕੀ ਸੀ, ਇਹ ਜੀਰੇ ਤੋਂ ਆ ਕੇ ਇੱਥੇ ਕਿਉਂ ਰਹਿਣ ਲੱਗਿਆ ਸੀ।
ਸਰ, ਇਹ ਮੋਟਰਸਾਈਕਲ ਇਹਦਾ ਆਪਦਾ ਜਾਂ ਚੋਰੀ ਦਾ?
ਇਹ ਵੀ ਵੈਰੀਫਾਈ ਕਰਦੇ ਪਏ ਹੈਗੇ ਆ। ਇਹਦਾ ਨੰਬਰ ਜਿਹੜਾ ਹੈਗਾ ਮੋਗੇ ਡਿਸਟ੍ਰਿਕਟ ਦਾ ਹੀ ਲੱਗਿਆ ਹੋਇਆ ਕਿ ਇਹਦੀ ਚੈਸੀ ਨੰਬਰ ਤੋਂ ਕਿਹਦਾ ਮੋਟਰਸਾਈਕਲ ਹੈ, ਕਿੱਥੋਂ ਲਿਆ ਸੀ ਇਹਨੇ ਤੇ ਇੱਥੇ ਇਹਨੂੰ ਕਿਹਨੇ ਕੰਮ ਅਹ ਮਤਲਬ ਕਿਹਨੇ ਘਰ ਲੈ ਕੇ ਦਿੱਤਾ ਹੈਗਾ ਜਿਹੜਾ ਜੀਰੇ ਤੋਂ ਅੱਗੇ ਇੱਥੇ ਕੰਮ ਚ ਲੱਗਿਆ।
ਇਹ ਕਿਰਾਏ ਤੇ ਰਹਿ ਸੀ?
ਇਹ ਹਜੇ ਇੱਥੇ ਕਿਰਾਏ ਤੇ ਰਹਿ ਰਿਹਾ।
ਅਕੇਲਾ ਰਹਿੰਦਾ ਸੀ, ਇਕੱਲਾ ਰਹਿੰਦਾ ਸੀ?
ਇਹ ਹਜੇ ਵੈਰੀਫਾਈ ਕਰੀ ਜਾਂਦੇ ਹੈਗੇ ਆ, ਪਰ ਇੰਨਾ ਪਤਾ ਲੱਗਿਆ ਇਹ ਹਾਲ ਹੀ ਇੱਥੇ ਜ- ਅਹ ਧਰਮ ਸਿੰਘ ਨਗਰ ਜਿਹੜਾ ਹੈਗਾ ਇੱਥੇ ਰਹਿ ਰਿਹਾ ਸੀ, ਇਹਦੀ ਤਕਰੀਬਨ ਅਠਾਈ ਸਾਲ ਉਮਰ ਹੈਗੀ।
ਸਰ, ਫਿਲਹਾਲ ਕੋਈ ਸਰ ਹੋਰ ਕੋਈ ਪਰਚਾ ਸਰ ਇਹਦੇ ਸਾਹਮਣੇ ਆਇਆ ਸਰ ਕੋਈ ਪਹਿਲਾਂ ਦਾ?
ਮੈਂ ਉਹੀ ਅਸੀਂ ਦੱਸੀ ਨਾ, ਹਜੇ ਤੱਕ ਸਾਨੂੰ ਸਾਡੇ ਇੱਥੇ ਪਰਚਾ ਨਹੀਂ ਜ- ਸਾਨੂੰ ਸਾਹਮਣੇ ਆਇਆ। ਅਸੀਂ ਫਿਰੋਜ਼ਪੁਰ ਤੋਂ ਵੀ ਇਹਦਾ ਰਿਕਾਰਡ ਪੜਤਾਲ ਕਰਾ ਰਹੇ ਹੈਗੇ ਆ, ਕਿਉਂ ਕਿਉਂ ਇੱਥੇ ਆ ਕੇ ਮੋਗੇ ਆ ਕੇ ਰਹਿਣ ਲੱਗਿਆ ਹੈਗਾ, ਸ਼ਾਇਦ ਉੱਥੇ ਵੀ ਇਹ ਕੰਮ ਕਰਦਾ ਹੋਵੇ।
ਇਹ ਧਰਮ ਸਿੰਘ ਨਗਰ ਚ ਸਰ ਕਿੰਨੇ ਕੁ ਦਿਨਾਂ ਤੋਂ ਰਹਿ, ਕਿੰਨੇ ਮਹੀਨੇ ਤੋਂ ਰਹਿ ਰਹੇ ਸੀ ਨੀਅਰ ਅਬਾਊਟ?
ਇਹ ਬਸ ਸਾਨੂੰ ਹਜੇ ਐਡਰੈਸ ਪਤਾ ਲੱਗਿਆ ਹੈਗਾ, ਹਜੇ ਜੇ ਇਹ ਵੈਰੀਫਾਈ ਕਰਦੇ ਹਾਂ ਕਿ ਕਿਉਂ ਰਹਿ ਰਿਹਾ ਸੀ, ਕਿਵੇਂ ਰਹਿ ਰਿਹਾ ਸੀ, ਕਿਹਨੇ ਇਹਨੂੰ ਘਰ ਦਵਾਇਆ ਹੈਗਾ, ਸਾਰਾ ਇਹਦਾ ਮੋਡਸ ਆਪਰੈਂਡੀ ਕੀ ਸੀ, ਹੋਰ ਵੀ ਬੰਦੇ ਨਾਲ ਹੋਣਗੇ ਇਹਦੇ, ਇਹ ਸਾਰੇ ਅਸੀਂ ਵੈਰੀਫਾਈ ਕਰਤੇ, ਇਸ ਪਰਚੇ ਨੂੰ ਅਸੀਂ ਤਹਿ ਤੱਕ ਜਾਵਾਂਗੇ।
ਵੈਰੀਫਾਈ ਕਰ।
ਸਰ, ਕਿਉਂਕਿ ਕਮਰਸ਼ੀਅਲ ਕੁਆਂਟੀਟੀ ਸਰ ਤੇ ਪਰਚੇਜ਼ ਵੀ ਤੇ ਸੈਲਰ ਵੀ ਚਾਹੀਦੀ ਅੱਗੇ, ਬਾਏ ਵੀ ਚਾਹੀਦਾ, ਸੌਰੀ।
ਜੀ ਜੀ ਡੈਫੀਨੇਟਲੀ ਇਹਦੇ ਜਿਹੜੇ ਫਾਰਵਰਡ ਤੇ ਬੈਕਵਰਡ ਲਿੰਕ ਅਸੀਂ ਸਾਰੇ ਐਸਟੈਬਲਿਸ਼ ਕਰਾਂਗੇ। ਇਹ ਕਿੱਥੋਂ ਲੈ ਕੇ ਆਉਂਦਾ ਸੀ, ਇਹਦਾ ਕੋਈ ਫਿਰੋਜ਼ਪੁਰ 'ਚ ਲਿੰਕ ਹੈਗਾ, ਕਿਤੇ ਹੋਰ ਡਿਸਟ੍ਰਿਕਟ 'ਚ ਲਿੰਕ ਹੈ, ਜਾਂ ਇੱਥੇ ਫਾਰਵਰਡ ਲਿੰਕੇਜ ਹੈ, ਕਿਹਨੂੰ ਅੱਗੇ ਵੇਚਦਾ ਸੀ, ਕਿਹਨੂੰ ਕਿਹਨੂੰ ਵੇਚਦਾ, ਇਹਦੀ ਪੂਰੀ ਅਸੀਂ ਇਨਵੈਸਟੀਗੇਸ਼ਨ ਕਰਾਂਗੇ ਤੇ ਜੋ ਹੈਗਾ ਪਰਚੇ ਦੀ ਅਸੀਂ ਜੋ ਹੋਰ ਵੀ ਬੰਦੇ ਹੈਗੇ ਉਹਨਾਂ ਨੂੰ ਨੋਮੀਨੇਟ ਕਰਾਂਗੇ।